ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਕੋਈ ਵੀ ਘਰੇ ਦਾਲ ਹੈ, ਦਾਲ ਨਾ ਸਬਜ਼ੀ ਕੁਛ ਨਹੀਂ ਸੀਗਾ, ਤੇ ਮੈਂ ਕਿਹਾ ਅੱਜ ਨਾ ਆਪਾਂ ਬਣਾਈਏ ਬੇਸਣ ਦੀਆਂ ਰੋਟੀਆਂ ਤੇ ਨਾਲੇ ਬਣਾਵਾਂਗੇ ਆਪਾਂ ਪਿਆਜ਼, ਟਮਾਟਰ ਤੇ ਹਰੀ ਮਿਰਚ ਦਾ ਸਲਾਦ, ਤੇ ਇਹਦੇ ਨਾਲ ਆਪਾਂ ਨਾ ਬੇਸਣ ਦੀਆਂ ਰੋਟੀਆਂ ਖਾਵਾਂਗੇ ਤੇ ਬਹੁਤ ਹੀ ਵਧੀਆ ਬਣ ਜਾਂਦੀਆਂ। ਤੇ ਇੱਕ ਕੌਲੀ ਲਈ ਆਪਾਂ ਬੇਸਣ ਦੀ ਪੂਰੀ ਭਰੀ ਹੋਈ ਹੈ ਤੇ ਥੋੜ੍ਹੀ ਜਿਹੀ ਘੱਟ ਆਪਾਂ ਲਈ ਕਣਕ ਦਾ ਆਟਾ। ਇੱਧਰ ਆਪਾਂ 2 ਪਿਆਜ਼ ਲਏ ਆ, 2 ਟਮਾਟਰ ਹੈ, ਇੱਕ ਹਰੀ ਮਿਰਚ ਹੈ। ਤੇ ਹੁਣ ਆਪਾਂ ਇਹਨਾਂ ਨੂੰ ਨਾ ਸਭ ਤੋਂ ਪਹਿਲਾਂ ਆਪਾਂ ਆਟੇ ਨੂੰ ਤਿਆਰ ਕਰ ਦਿਆਂਗੇ ਤੇ ਫਿਰ ਆਪਾਂ ਸਲਾਦ ਦੀ ਕਟਿੰਗ ਕਰਾਂਗੇ। ਹੁਣ ਆਪਾਂ ਨਾ ਇੱਧਰ ਵੱਡੇ ਬਾਉਲ ਦੇ ਵਿੱਚ ਪਾ ਲਾਂਗੇ ਬੇਸਣ। ਬੇਸਣ ਤੇ ਆਟਾ ਨਾ ਕਣਕ ਦਾ ਆਪਣਾ ਛਾਣਿਆ ਹੋਇਆ ਹੈ ਤੇ ਇਹਨੂੰ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਨਮਕ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਨਮਕ ਦਾ। ਤੇ ਹੁਣ ਨਾ ਆਪਾਂ ਇਹਦੇ ਵਿੱਚ ਮੋਣ ਪਾਵਾਂਗੇ ਤੇ ਆਪਾਂ ਇਹਦੀ ਰੋਟੀਆਂ ਹੀ ਬਣਾਵਾਂਗੇ, ਪਰੌਂਠੇ ਨਹੀਂ ਬਣਾਉਂਦੇ। ਤੇ ਮੋਣ ਵਾਸਤੇ ਆਪਾਂ ਪਾਵਾਂਗੇ ਦੇਸੀ ਘਿਓ। ਤੇ ਆਪਾਂ ਹੁਣ ਇਹਨੂੰ ਪੂਰਾ ਸਵਾਰ ਕੇ ਮਿਕਸ ਕਰ ਲਾਂਗੇ ਹੱਥਾਂ ਨਾਲ। ਆ ਮੇਰੇ ਕੋਲ ਨਾ 4-5 ਚਮਚ ਸੀਗੇ ਘਿਓ ਦੇ, ਤੇ ਇਹ ਨਾ ਮੈਂ ਭਟੂਰੇ ਬਣਾਏ ਸੀ ਤੇ ਭਟੂਰਿਆਂ ਵਾਲਾ ਘਿਓ ਬਚਿਆ ਹੋਇਆ ਸੀ ਤੇ ਉਹ ਆਪਾਂ ਇਹਦੇ ਵਿੱਚ ਪਾ ਲਿਆ। ਤੇ ਹੁਣ ਆਪਾਂ ਜਦੋਂ ਪਰੌਂਠੇ ਬਣਾਉਣੇ ਆ ਤੇ ਵਿੱਚ ਘਿਓ ਲਾਉਣਾ ਪੈਂਦਾ, ਹੁਣ ਆਪਾਂ ਨੂੰ ਲੋੜ ਨਹੀਂ, ਸਿੱਧੀਆਂ ਰੋਟੀਆਂ ਬਣਾਵਾਂਗੇ ਤੇ ਬਹੁਤ ਹੀ ਸੌਫਟ ਬਣ ਜਾਣਗੀਆਂ। ਹੁਣ ਆਪਾਂ ਨਾ ਗੁਣਗੁਣਾ ਜਿਹਾ ਪਾਣੀ ਲਿਆ ਤੇ ਹੁਣ ਆਪਾਂ ਆਟਾ ਗੁੰਨ ਕੇ ਤਿਆਰ ਕਰ ਲੈਂਦੇ ਹਾਂ। ਆਟਾ ਆਪਾਂ ਤਿਆਰ ਕਰ ਲਿਆ। ਦੇਖੋ ਵਿੱਚ ਮੋਣ ਪਾਇਆ ਨਾ ਤੇ ਹੱਥਾਂ ਨਾਲ ਬਹੁਤ ਘੱਟ ਲੱਗਦਾ, ਜਦੋਂ ਆਪਾਂ ਮੋਣ ਨਾ ਪਾਈਏ ਨਾ ਤੇ ਫੇਰ ਆਟਾ ਨਾਲ ਹੀ ਚਿਪਕੀ ਜਾਂਦਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਉੱਤੇ ਘਿਓ ਲਾ ਕੇ ਨਾ ਤੇ ਇਹਨੂੰ ਢੱਕ ਕੇ ਰੱਖ ਦਿੰਦੇ। ਤੇ ਹੁਣ ਆਪਾਂ ਸਲਾਦ ਦੀ ਕਟਿੰਗ ਕਰਦੇ ਹਾਂ। ਹੁਣ ਜੀ ਆਪਾਂ ਸਲਾਦ ਦੀ ਕਟਿੰਗ ਕਰਦੇ ਹਾਂ। ਦੇਖੋ ਮੈਂ ਨਾ ਪਿਆਜ਼ ਦੇ ਛਿਲਕੇ ਲਾਹ ਕੇ ਧੋ ਲਏ ਆ, ਤੇ ਆਹ ਵਾਲਾ ਨਾ ਜਿਹੜਾ ਉੱਤੇ ਵਿਚਾਲੜਾ ਡੰਠਲ ਜਾਂ ਇਹ ਆਪਾਂ ਨੂੰ ਕੱਢਣਾ ਬਹੁਤ ਹੀ ਜ਼ਰੂਰੀ ਹੈ। ਇਹ ਇਸ ਤਰ੍ਹਾਂ ਕਰਕੇ ਨਾ ਕੱਢ ਦਿਓ। ਮੈਂ ਤਾਂ ਪਹਿਲਾਂ ਦੂਸਰੇ ਦਾ ਤਾਂ ਕੱਢਿਆ ਹੋਇਆ ਇਸ ਦਾ ਤਾਂ, ਤੇ ਆਹ ਮੈਂ ਤੁਹਾਨੂੰ ਦਿਖਾਉਣ ਵਾਸਤੇ ਰੱਖਿਆ ਸੀ ਵੀ ਇਹ ਡੰਠਲ ਕੱਢ ਦਿਓ। ਤੇ ਇੱਧਰ ਆਪਾਂ 2 ਟਮਾਟਰ ਤੇ ਪਿਆਜ਼ ਲਏ। ਹੁਣ ਆਪਾਂ ਕਟਿੰਗ ਇਹਦੀ ਕਰਦੇ ਹਾਂ। ਹੁਣ ਆਪਾਂ ਇਹਨੂੰ ਲੱਛੇ ਵਾਲੇ ਲੱਛੇ ਹੁੰਦੇ ਆ ਨਾ ਜਿਵੇਂ ਪਿਆਜ਼ ਦੇ, ਉਵੇਂ ਕੱਟਾਂਗੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਕਰਕੇ ਕੱਟ ਲਾਂਗੇ, ਇਹਨਾਂ ਦੇ ਲੱਛੇ ਬਣ ਜਾਣਗੇ। ਦੋਨੇ ਪਿਆਜ਼ ਆਪਾਂ ਇਸ ਤਰ੍ਹਾਂ ਕਰਕੇ ਹੀ ਕਟਿੰਗ ਕਰ ਦਿਆਂਗੇ। ਪਿਆਜ਼ ਆਪਾਂ ਕੱਟ ਲਏ, ਦੇਖੋ ਲੱਛੇ ਬਣ ਗਏ ਇਹਨਾਂ ਦੇ। ਤੇ ਹੁਣ ਨਾ ਆਪਾਂ ਇਹਨੂੰ ਇੱਧਰ ਪਾ ਦਿਆਂਗੇ, ਵੱਡੇ ਭਾਂਡੇ ਵਿੱਚ ਪਾ ਦਿਆਂਗੇ। ਤੇ ਹੁਣ ਆਪਾਂ ਟਮਾਟਰ ਕੱਟਦੇ ਹਾਂ।
ਹੁਣ ਆਪਾਂ ਟਮਾਟਰ ਦਾ ਵੀ ਆਹ ਸਾਈਡ ਲਾ ਦਿਆਂਗੇ ਉੱਪਰੋਂ, ਤੇ ਜਿਹੜਾ ਵਿੱਚ ਇਹਦੇ ਮਾਲਗ੍ਰਾਮ ਹੈ ਉਹ ਵੀ ਆਪਾਂ ਜਿਹੜਾ ਵਿੱਚ ਆ ਮਾਲਗ੍ਰਾਮ ਹੈ ਇਹ ਸਾਰਾ ਆਪਾਂ ਕੱਢ ਦਿਆਂਗੇ ਇਸ ਤਰ੍ਹਾਂ ਕਰਕੇ ਨਾ, ਇਹ ਸਾਰਾ ਕੱਢ ਦਿਆਂਗੇ ਇੱਧਰ। ਇਸ ਦਾ ਵੀ ਕੱਢ ਦਿਆਂਗੇ ਐਂ। ਇਹ ਆਪਾਂ ਸਬਜ਼ੀ ਦੇ ਵਿੱਚ ਪਾ ਸਕਦੇ ਹਾਂ ਤੇ ਇਹ ਸਲਾਦ ਦੇ ਵਿੱਚ ਨਾ ਫਿਰ ਪਾਣੀ ਜ਼ਿਆਦਾ ਛੱਡ ਜਾਂਦਾ, ਤਾਂ ਕਰਕੇ ਵਿੱਚੋਂ ਬੀਜ ਵਗੈਰਾ ਆਪਾਂ ਨੂੰ ਕੱਢਣੇ ਪੈਂਦੇ ਆ। ਹੁਣ ਆਪਾਂ ਇਹਨਾਂ ਦੇ ਵੀ ਛੋਟੇ ਛੋਟੇ ਪੀਸ ਜਾਂ ਲੰਬੇ ਲੰਬੇ ਪੀਸ ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਕਰਕੇ ਕੱਟ ਲਾਂਗੇ। ਟਮਾਟਰ ਆਪਾਂ ਕੱਟ ਲਿਆ ਤੇ ਹੁਣ ਆਪਾਂ ਨਾ ਹਰੀ ਮਿਰਚ ਵੀ ਬਰੀਕ ਬਰੀਕ ਪੀਸ ਇਸ ਤਰ੍ਹਾਂ ਕਰਕੇ ਨਾ ਕੱਟ ਲਾਂਗੇ। ਛੋਟੇ ਛੋਟੇ ਪੀਸ ਕੱਟਾਂਗੇ ਹਰੀ ਮਿਰਚ ਦੇ। ਟਮਾਟਰਾਂ ਦੇ ਆਪਾਂ ਥੋੜ੍ਹੇ ਜਿਹੇ ਵੱਡੇ ਵੀ ਕੱਟੇ ਆ ਤੇ ਛੋਟੇ ਵੀ ਕੱਟੇ ਆ, ਉਹ ਆਪਦੀ ਚੁਆਇਸ ਹੈ ਵੀ ਛੋਟੇ ਜਾਂ ਵੱਡੇ ਜਿਵੇਂ ਕੱਟਣੇ। ਇਸ ਤਰ੍ਹਾਂ ਕਰਕੇ ਆਪਾਂ ਹਰੀ ਮਿਰਚ ਵੀ ਕੱਟ ਕੇ ਹੁਣ ਵਿੱਚ ਪਾ ਦਿਆਂਗੇ। ਹੁਣ ਆਪਾਂ ਨਾ ਪਿਆਜ਼ ਦੇ ਨਾਲ ਹੀ ਪਾ ਦਿਆਂਗੇ ਇਹਨਾਂ ਨੂੰ, ਹਰੀਆਂ ਮਿਰਚਾਂ ਤੇ ਟਮਾਟਰ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਮਕ ਮਿਰਚ। ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਕੁ ਚਮਚ ਨਮਕ ਦਾ ਤੇ ਅੱਧਾ ਕੁ ਚਮਚ ਪਾਵਾਂਗੇ ਕਾਲੀ ਮਿਰਚ ਦਾ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ, ਅੱਧਾ ਹੀ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ ਜਿਹੜਾ ਆਪਾਂ ਉਹ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਵਿਨੇਗਰ ਪਾਵਾਂਗੇ। ਆਹ ਮੇਰੇ ਕੋਲ ਵਾਈਟ ਵਿਨੇਗਰ ਹੈ, ਆਹ ਪਾਇਆ ਮੈਂ ਤੇ ਇਹ ਆਪਾਂ ਪਾਏ ਆ 2 ਚਮਚੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਮਿਕਸ ਕਰ ਦਿੰਦੇ। ਆਪਾਂ ਥੋੜ੍ਹੀ ਜਿਹੀ ਨਾ ਲਾਲ ਮਿਰਚ ਹੋਰ ਪਾਵਾਂਗੇ। ਹੁਣ ਆਪਣਾ ਸਲਾਦ ਤਿਆਰ ਹੈ ਤੇ ਹੁਣ ਆਪਾਂ ਨਾ ਫੁਲਕੇ ਬਣਾ ਲਾਂਗੇ ਬੇਸਣ ਦੇ। ਹੁਣ ਆਪਾਂ ਨਾ ਆਟੇ ਨੂੰ ਥੋੜ੍ਹਾ ਜਿਹਾ ਮਸਲ ਲਾਂਗੇ ਤੇ ਇਹ ਵਧੀਆ ਮੁਲਾਇਮ ਜਿਹਾ ਹੋ ਜਾਊਗਾ, ਫਿਰ ਆਪਣੀਆਂ ਰੋਟੀਆਂ ਸੋਹਣੀਆਂ ਆਉਣਗੀਆਂ। ਹੁਣ ਆਪਾਂ ਇਹਦੇ ਫੁਲਕੇ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ। ਉਹ ਵੱਡੇ ਛੋਟੇ ਉਹ ਆਪਦੀ ਮਰਜ਼ੀ, ਆਪਾਂ ਜਿੱਡੇ ਕਿ ਬਣਾਉਣੇ ਆ। ਤੇ ਹੁਣ ਨਾ ਆਪਾਂ ਨੂੰ ਵਿੱਚ ਘਿਓ ਲਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਆਪਾਂ ਮੋਣ ਪਾਇਆ ਨਾ ਤੇ ਬਹੁਤ ਵਧੀਆ ਸੌਫਟ ਆਪਣੇ ਫੁਲਕੇ ਬਣ ਕੇ ਤਿਆਰ ਹੋ ਜਾਣਗੇ। ਤੇ ਅੱਜ ਕੱਲ੍ਹ ਗਰਮੀ ਦੇ ਵਿੱਚ ਨਾ ਸਲਾਦ ਹੋਇਆ, ਚਟਨੀ ਹੋਈ, ਇਹਦੇ ਨਾਲ ਬੇਸਣ ਦੇ ਫੁਲਕੇ ਵਧੀਆ ਲੱਗਦੇ ਆ। ਨਾਲ ਲੱਸੀ ਦਾ ਗਲਾਸ, ਦਹੀਂ ਲੈਣੀ ਹੈ ਤਾਂ ਦਹੀਂ ਵੀ ਲੈ ਸਕਦੇ। ਹੁਣ ਆਪਾਂ ਇਹਨੂੰ ਵੇਲ ਦਿੰਦੇ ਹਾਂ ਇਸ ਤਰ੍ਹਾਂ ਕਰਕੇ।
ਇੱਧਰ ਤਵਾ ਆਪਣਾ ਗਰਮ ਹੋ ਗਿਆ ਤੇ ਥੋੜ੍ਹਾ ਜਿਹਾ ਤਵੇ 'ਤੇ ਪਾਇਆ ਘਿਓ ਤੇ ਆਪਾਂ ਆਟਾ ਲੈ ਕੇ ਨਾ ਸਾਰਾ ਇਹਨੂੰ ਫੈਲਾਤਾ ਤੇ ਤਵਾ ਆਪਣਾ ਵਧੀਆ ਤਿਆਰ ਹੋ ਗਿਆ। ਤੇ ਹੁਣ ਨਾ ਆਪਾਂ ਇਹਦੇ ਉੱਤੇ ਫੁਲਕਾ ਪਾ ਦਿਆਂਗੇ। ਇਸ ਤਰ੍ਹਾਂ ਹੀ ਕਰਕੇ ਆਪਾਂ ਹੋਰ ਬਣਾ ਲਾਂਗੇ। ਹੁਣ ਆਪਾਂ ਇਹਦਾ ਸਾਈਡ ਬਦਲ ਦਈਏ। ਆਹ ਦੇਖੋ, ਤਵੇ ਨੂੰ ਬਹੁਤ ਜ਼ਿਆਦਾ ਗਰਮ ਨਾ ਕਰਿਓ, ਕਿਉਂਕਿ ਬੇਸਣ ਨਾ ਫਿਰ ਮੱਚ ਜਾਂਦੀ ਬੇਸਣ ਦੀ ਰੋਟੀ। ਤੇ ਮੀਡੀਅਮ ਬਸ ਗੈਸ ਰੱਖਿਓ ਤੇ ਇਸ ਤਰ੍ਹਾਂ ਕਰਕੇ ਹੀ ਆਪਾਂ ਇਹਨੂੰ ਪਕਾ ਲਾਂਗੇ। ਹੁਣ ਆਪਾਂ ਗੈਸ ਥੋੜ੍ਹਾ ਜਿਹਾ ਤੇਜ਼ ਕਰ ਲਾਂਗੇ। ਹੁਣ ਫੁਲਕੇ ਨੂੰ ਨਾ ਆਪਾਂ ਗੈਸ ਦੇ ਉੱਤੇ, ਜਿਹੜਾ ਮਾੜਾ ਮੋਟਾ ਕੱਚਾ ਹੋਇਆ ਨਾ ਤੇ ਬਣ ਜੂਗਾ ਇਹਦੇ ਉੱਤੇ ਫੁਲਕਾ। ਹਾਂਜੀ, ਇਹ ਤਿਆਰ ਹੋ ਗਿਆ ਤੇ ਗੈਸ ਆਪਾਂ ਹੁਣ ਇਹਨੂੰ ਆਪਾਂ ਰੱਖ ਦਿੰਨੇ ਆ ਛਾਬੇ ਦੇ ਵਿੱਚ। ਤੇ ਹੁਣ ਆਪਾਂ ਦੂਸਰਾ ਫੁਲਕਾ ਵੀ ਇਹਦੇ ਉੱਤੇ ਪਾ ਦਿਆਂਗੇ। ਗੈਸ ਨੂੰ ਫੇਰ ਆਪਾਂ ਸਲੋ ਕਰਤਾ। ਦੂਜਾ ਫੁਲਕਾ ਵੀ ਆਪਣਾ ਤਿਆਰ ਹੋ ਗਿਆ। ਗੈਸ ਥੋੜ੍ਹਾ ਜਿਹਾ ਤੇਜ਼ ਕਰ ਲਾਂਗੇ ਤੇ ਹੁਣ ਆਪਾਂ ਇਹਨੂੰ ਵੀ ਇੱਥੇ ਸੇਕ ਲਾਂਗੇ। ਤੇ ਬਹੁਤ ਹੀ ਜਲਦੀ ਸਿੱਕ ਜਾਂਦਾ, ਕਿ ਥੋੜ੍ਹੀ ਸੇਕ ਹੀ ਭਾਲਦੀ ਹੈ ਬੇਸਣ ਦੀ ਰੋਟੀ ਤਾਂ। ਹੁਣ ਆਪਾਂ ਗੈਸ ਆਫ ਕਰ ਦਾਂਗੇ। ਫੁਲਕੇ ਬਣ ਕੇ ਹੋ ਗਏ ਤਿਆਰ। ਤੇ ਹੁਣ ਆਪਾਂ ਗੈਸ ਆਫ ਕਰ ਦਿੰਦੇ, ਇਹਨਾਂ ਨੂੰ ਚੋਪੜ ਦਿਆਂਗੇ। ਹਾਂਜੀ, ਆਪਾਂ ਪਲੇਟ ਤਿਆਰ ਕਰ ਲਈ ਹੈ। ਹੁਣ ਰੱਖ ਦਿਆਂਗੇ ਫੁਲਕੇ। ਫੁਲਕੇ ਆਪਾਂ ਨਾ ਆਪਾਂ ਮੱਖਣੀ ਨਾਲ ਵੀ ਖਾ ਸਕਦੇ ਇਹਨੂੰ। ਤੇ ਮੱਖਣੀ ਅੱਜ ਮੈਂ ਤਾਂ ਰੱਖਣੀ ਭੁੱਲ ਗਈ, ਗਰਮ ਕਰ ਲਈ ਹੈ। ਤੇ ਆਪਾਂ ਘਿਓ ਨਾਲ ਰੋਟੀਆਂ ਲਵਾਂਗੇ ਚੋਪੜ। ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਦੀਆਂ। ਦੇਖੋ, ਆਪਣੇ ਬੇਸਣ ਦੇ ਫੁਲਕੇ ਤੇ ਪਿਆਜ਼ ਦਾ ਸਲਾਦ ਤੇ ਨਾਲ ਦਹੀਂ, ਤੇ ਬਹੁਤ ਵਧੀਆ ਲੱਗਦੀ ਹੈ। ਸਬਜ਼ੀ ਨੂੰ ਕਰਦੀ ਹੈ ਦੂਰ। ਵੈਸੇ ਤਾਂ ਸਲਾਦ ਖਾਈਦਾ ਆਪਣੇ ਸਬਜ਼ੀ ਦਾਲ ਨਾਲ, ਅੱਜ ਆਪਾਂ ਖਾਵਾਂਗੇ ਬੇਸਣ ਦੇ ਫੁਲਕਿਆਂ ਨਾਲ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।